ਪੰਜਾਬ ਜਿਹੜੇ ਜਥੇਬੰਦੀ ਸਾਡੇ ਅਮ, ਰੋਪੜ ਤੋਂ ਉਹ ਪਹੁੰਚੇ ਹੋਏ ਆ ਸਾਰੇ। ਟਰਾਲੀ ਦੇ ਵਿੱਚ ਬਹੁਤ ਵਧੀਆ ਇੱਕ ਟਰਾਲੀ ਜਿਹੜੀ ਹੈ ਅਮ, ਬਣਾਈ ਗਈ ਹੈ, ਕਿਸਾਨਾਂ ਦੇ ਸੰਘਰਸ਼ ਦੇ ਵਿੱਚ ਪਹੁੰਚੀ ਹੋਈ ਹੈ ਤੇ ਸਾਡੇ ਨਾਲ ਪ- ਪ੍ਰਧਾਨ ਜੀ ਵੀ ਹੈ, ਸਾ ਕਾਫੀ ਲੀਡਰ ਸਾਹਿਬ ਨੇ। ਹਾਂਜੀ ਬਾਈ ਜੀ, ਕੀ ਹਾਲ ਚਾਲ ਹੈ ਜੀ? ਸ਼ੇਰੇ ਪੰਜਾਬ ਕਿਸਾਨ ਯੂਨੀਅਨ।
ਬਹੁਤ ਵਧੀਆ ਜੀ, ਚੜ੍ਹਦੀ ਕਲਾ 'ਚ ਬੈਠੇ ਆ ਜੀ।
ਪਹਿਲੇ ਦਿਨ ਤੇ ਆਏ ਆ
ਹਾਂਜੀ, ਤੇਰਾਂ ਤਰੀਕ ਤੋਂ ਬੈਠੇ ਜੀ ਉਰੇ ਨੌਂ ਵਜੇ ਦੇ। ਹਾਂਜੀ,
ਤੇ ਇੰਤਜ਼ਾਰ ਕੀਤਾ ਜਾ ਰਿਹਾ ਸ਼ੇਰੇ ਪੰਜਾਬ ਕਿਸਾਨ ਯੂਨੀਅਨ।
ਦੇਖੋ ਪਿੱਛੇ ਤੇਰਾਂ ਮਹੀਨੇ ਪੰਦਰਾਂ ਦਿਨ ਆਪਾਂ ਇੰਤਜ਼ਾਰ ਕਰਿਆ ਮੋਦੀ ਸਾਹਿਬ ਦਾ, ਤੇ ਹੁਣ ਫੇਰ ਬੈਠੇ ਆ ਤੇ ਅੱਜ ਸ਼ਾਮੀ ਮੀਟਿੰਗ ਹੈ, ਦੇਖਦੇ ਆ ਵੀ ਸ਼ਾਮੀ ਕੀ ਕਹਿੰਦੇ, ਕਿਉਂਕਿ ਅਸੀਂ ਦੇ- ਮੋਦੀ ਸਾਹਿਬ ਕਨੀ ਦੇਖਦੇ ਆ ਵੀ ਸਾਡਾ ਕਿੰਨਾ ਕੁ ਇਮਤਿਹਾਨ ਹੋਰ ਲੈਂਦਾ, ਸਾਡੇ ਪੰਜਾਬ ਦਾ, ਸਾਡੇ ਹਰਿਆਣੇ ਦਾ।
ਸ਼ੇਰੇ ਪੰਜਾਬ ਕਿਸਾਨ ਯੂਨੀਅਨ। ਸ਼ੇਰੇ ਪੰਜਾਬ ਸਾਡੇ ਪਰ ਅੱਜ ਦੀ ਜਿਹੜੀ ਮੀਟਿੰਗ ਤਾਂ ਬ- ਇੱਕ ਸਿੱਟਾ ਨਿਕਲ ਸਕਦਾ, ਇਹ ਵੀ ਸੋਚਿਆ ਜਾ ਸਕਦਾ ਜਾ ਰਿਹਾ।
ਦੇਖੋ, ਅਸੀਂ ਤਾਂ ਪੋਜ਼ੀਟਿਵ ਸੋਚ ਕੇ ਚੱਲੇ ਆ ਜੀ। ਅਸੀਂ ਪਹਿਲਾਂ ਵੀ ਤਿੰਨ ਮੀਟਿੰਗਾਂ 'ਚ ਗਏ, ਉ- ਉਦੋਂ ਵੀ ਅਸੀਂ ਪੋਜ਼ੀਟਿਵ ਸੋਚ ਕੇ ਗਏ ਸੀ ਕਿ ਸਾਡੀਆਂ ਜੋ ਮੰਗਾਂ ਏ, ਸਾਡੀਆਂ ਨਵੀਆਂ ਮੰਗਾਂ ਨਹੀਂ ਹੈਗੀਆਂ। ਇਹ ਤਾਂ ਹੁੰਦਾ ਨਾ ਵੀ ਤੁਹਾਡੇ ਤੋਂ ਕੁਝ ਨਵਾਂ ਮੰਗ ਰਹੇ ਹਾਂ ਅਸੀਂ ਸਰਕਾਰ ਤੋਂ। ਦੋ ਹਜ਼ਾਰ ਚੌਦਾਂ ਦੇ ਵਿੱਚ ਜਦੋਂ ਮੋਦੀ ਸਾਹਿਬ ਨੇ ਸ- ਸਰਕਾਰ ਬਣਾਉਣੀ ਸੀ, ਉਸ ਟਾਈਮ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਸਵਾਮੀਨਾਥਨ ਰਿਪੋਰਟ ਐਮ ਐਸ ਪੀ ਦੀ ਮੈਂ ਲਾਗੂ ਕਰੂੰਗਾ। ਪਰ ਜਦੋਂ ਉਹ ਕੁਰਸੀ ਥੱਲੇ ਆ ਗਈ, ਉਸੇ ਟਾਈਮ ਉਹ ਕਾਰਪੋਰੇਟ ਘਰਾਣਿਆਂ ਵੱਲ ਨੂੰ ਝੁਕਿਆ। ਉਹਦਾ ਝੁਕਣਾ ਵੀ ਹੈ, ਉਹਦਾ ਇੱਕ ਕਾਰਨ ਹੁੰਦਾ ਸਰਕਾਰਾਂ ਦਾ, ਇੱਕ ਕਮਜ਼ੋਰੀਆਂ ਹੁੰਦੀਆਂ, ਕਿਉਂਕਿ ਉਸਨੇ ਫੰਡ ਲੈਣਾ ਅੰਬਾਨੀਆਂ ਅਡਾਨੀਆਂ ਤੋਂ, ਵੱਡੇ ਵੱਡੇ ਕਾਰਪੋਰੇਟਾਂ ਤੋਂ। ਸੋ ਸਾਡੀ ਉਹਨੇ ਇੱਕ ਵਾਰ ਨਹੀਂ ਸੁਣੀ ਲੋਕਾਂ ਦੀ ਆਵਾਜ਼, ਗਰੀਬ ਦੀ, ਮਜ਼ਦੂਰ ਦੀ, ਕਿਸਾਨ ਦੀ। ਤੇ ਦੂਜੇ ਜੋ ਸਾਡੀਆਂ ਚਾਰ ਮੰਗਾਂ ਏ, ਉਹ ਤਾਂ ਕੋਈ ਨਵੀਆਂ ਨਹੀਂ ਹੈਗੀਆਂ। ਜਦੋਂ ਅਸੀਂ ਦਿੱਲੀ ਤੋਂ ਚੱਲੇ ਸੀ, ਉਸ ਟਾਈਮ ਇਹਨੇ ਸਾਡੇ ਨਾਲ ਵਾਅਦਾ ਕੀਤਾ ਸੀ ਕਿ ਜੋ ਲਖੀਮਪੁਰ ਖੀਰੀ ਇੱਕ ਐਮਪੀ ਦੇ ਮੁੰਡੇ ਨੇ ਸ਼ਰੇਆਮ ਗੱਡੀਆਂ ਚੜਾ ਕੇ ਤੁਹਾਡੇ ਮੀਡੀਆ 'ਚ ਦਿਖਾਇਆ ਤੇ ਇੱਕ ਤੁਹਾਡਾ ਪੱਤਰਕਾਰ ਵੀਰ ਉਹ ਸ਼ਹੀਦ ਕੀਤਾ।
ਹਾਂਜੀ।
ਅਸੀਂ ਕਿਹਾ ਸੀ ਕਿ ਉਹਨਾਂ ਦੇ ਪਰਿਵਾਰ ਨੂੰ ਨੌਕਰੀ ਤੇ ਮੁਆਵਜ਼ਾ, ਕਹਿੰਦਾ ਓਕੇ ਦਵਾਂਗਾ।
ਕਿੱਥੋਂ?
ਦੂਜਾ ਜਿਹੜੇ ਪਰਚੇ ਆ ਜੀ ਪੂਰੇ ਭਾਰਤ ਦੇ ਵਿੱਚ ਘੱਟ ਤੇ ਘੱਟ ਪਝੱਤਰ ਹਜ਼ਾਰ ਪਰਚਾ ਲਗਭਗ ਸਾਡੇ ਵੀਰਾਂ ਤੇ ਹੈ, ਕਿਸਾਨਾਂ ਤੇ ਹੈ, ਮਜ਼ਦੂਰਾਂ ਤੇ ਹੈ, ਵੀ ਉਹਨਾਂ ਨੂੰ ਉਹ ਪਰਚੇ ਰੱਦ ਹੋਣੇ ਚਾਹੀਦੇ।
ਹਾਂਜੀ। ਕਿੱਥੋਂ?
ਤੇ ਇੱਕ ਜਿਹੜਾ ਹਰਿਆਣੇ 'ਚ ਸਰ ਸ਼ਰੇਆਮ ਐਸਡੀਐਮ ਨੇ ਕਹਿ ਕੇ ਕਹਿ ਤਾ ਵੀ ਇਹ ਸਾਲੋਂ ਕੋ ਮਾਰੋ, ਉਹ ਸਾਡੀ ਮੰਗ ਸੀ। ਸੋ ਮੰਨ ਕੇ ਮੁੱਕਰ ਜਾਣਾ ਇਹ ਕੋਈ ਬਹੁਤੀ ਸਿਆਣਪ ਨਹੀਂ ਹੁੰਦੀ, ਵਧੀਆ ਨੇਤਾ ਦੀ ਸਿਆਣਪ ਨਹੀਂ ਹੁੰਦੀ। ਨੇਤਾ ਵਧੀਆ ਉਹ ਹੁੰਦਾ ਏ ਜੋ ਆਪਣੀ ਜਨਤਾ ਨਾਲ ਖੜੇ। ਅੱਜ ਅਸੀਂ ਤਿੰਨ ਦਿਨ ਤੋਂ ਦਿੱਲੀ ਜਾਣ ਵਾਸਤੇ ਚਾਰ ਦਿਨ ਤੋਂ ਖੜੇ ਹਾਂ, ਉਹਦੇ ਨਾਲ ਉੱਥੇ ਜਾ ਕੇ ਗੱਲ ਕਰੀਏ, ਦੱਸੀਏ ਸਾਡਾ ਦੁੱਖ ਦਰਦ।
ਬਿਲਕੁਲ ਜੀ, ਅਹ ਤਸਵੀਰਾਂ ਤੁਸੀਂ ਦੇਖ ਹੀ ਰਹੇ ਹੋ ਧਰਨੇ ਦੀਆਂ ਨੇ, ਸ਼ੰਭੂ ਬਾਰਡਰ ਦੀਆਂ ਤਸਵੀਰਾਂ ਨੇ ਤੇ ਕਿਵੇਂ ਦਾ ਇੱਥੇ ਮਾਹੌਲ ਹੈ
ਇੱਕ ਪਾਸੇ ਤਾਂ ਮੋਦੀ ਸਾਹਿਬ ਕਹਿ ਰਹੇ ਆ ਕਿ ਮੈਂ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਬੋਰਡ ਲਾਏ ਵੇ ਤੁਸੀਂ ਦੇਖੇ ਹੋਣੇ, ਬਹੁਤ ਦੇਤਾ, ਤੇ ਮੀਡੀਆ ਗੋਦੀ ਜਿਹੜਾ ਮੀਡੀਆ ਏ ਉਹ ਵੀ ਦਿਖਾ ਰਿਹਾ ਕਿ ਤੁਹਾਡੀਆਂ ਚੌਦਾਂ ਮੰਗਾਂ ਤਾਂ ਮੰਨ ਲਈਆਂ, ਤੇ ਅਸੀਂ ਪਿਛਲੀ ਮੀਟਿੰਗ ਦੇ ਵਿੱਚ ਮੰਤਰੀ ਸਾਹਿਬ ਨੂੰ ਕਿਹਾ ਸੀ ਵੀ ਮੀਡੀਆ ਦੇ ਸਾਹਮਣੇ ਆ ਕੇ ਤੁਸੀਂ ਦੱਸ ਦਿਓ ਵੀ ਜਿਹੜੀਆਂ ਸਾਡੀਆਂ ਮੰਗਾਂ ਏ ਵੀ ਕਿਹੜੀਆਂ ਕਿਹੜੀਆਂ ਮੰਨੀਆਂ।
ਤੇ ਆਹ ਸਾਹਮਣੇ ਤੁਸੀਂ ਦੇਖਦੇ ਹੋ ਤਸਵੀਰ ਦੇ ਵਿੱਚ ਹਰਿਆਣਾ ਪੁਲਿਸ ਜਿਹੜੀ ਹੈ ਖੜੀ ਦਿਖਾਈ ਦੇ ਰਹੀ ਹੈ, ਬਿਲਕੁਲ ਤਿਆਰ ਬਰ ਤਿਆਰ ਹੈ। ਬਹੁਤ ਸਾਰੀ ਫੋਰਸ ਜਿਹੜੀ ਹੈ ਦੋਨਾਂ ਪਾਸੇ ਜਿਹੜੇ ਪੁਲ ਹੈ, ਇਹ ਦਰਿਆ ਹੈ, ਦਰਿਆ ਦੇ ਵੱਲ ਦੋਨਾਂ ਪਾਸੇ ਪੁਲ ਦੇ ਜਿਹੜੀ ਹੈ ਪੁਲਿਸ ਜਿਹੜੀ ਹੈ ਹਰਿਆਣੇ
ਆਮ ਮੀਡੀਆ ਸਾਹਮਣੇ ਆ ਕੇ ਦੱਸ ਦਿਓ। ਤੁਹਾਡਾ ਗੋਦੀ ਮੀਡੀਆ ਰੋਜ਼ ਦੱਸਦਾ ਵੀ ਕਿਸਾਨਾਂ ਦੀਆਂ ਮੰਗਾਂ ਮੰਨ ਲੀਆਂ ਜੀ, ਮੰਨ ਲੀਆਂ। ਮੀਡੀਆ ਸਾਹਮਣੇ ਆ ਕੇ ਤੁਸੀਂ ਤਾਂ ਦੱਸ ਦਿਓ ਨਾ ਜੀ।
ਇਸ ਵਾਰੀ ਮੈਂ ਦੇਖ ਰਿਹਾ ਕਿ ਨੈਸ਼ਨਲ ਮੀਡੀਆ ਕਾਫੀ ਤੁਹਾਡੀ ਕਵਰੇਜ ਕਰ ਰਿਹਾ, ਭਾਵੇਂ ਕਿ ਉਹ ਕਿਆ ਦਿਖਾ ਰਿਹਾ ਕਿਆ ਨਹੀਂ, ਉਹਦਾ ਤੁਹਾਨੂੰ ਵੀ ਪਤਾ ਹੀ ਹੈ।
ਦੀ ਤੇ ਮਿਲਟਰੀ, ਤਸਵੀਰ ਦੇ ਵਿੱਚ ਦੇਖ ਰਹੇ ਹੋ ਮਿਲਟਰੀ ਜਿਹੜੀ ਹੈ ਖੜੀ ਹੋਈ ਹੈ ਸਾਹਮਣੇ ਇਸ ਤਰ੍ਹਾਂ ਵਾਰ ਪਾਰ ਦੀ।
ਹਾਂਜੀ, ਬਿਲਕੁਲ ਦਿਖਾ ਰਿਹਾ। ਉਹ ਜਦੋਂ ਵੀ ਉਹਨਾਂ ਨੇ ਦਿਖਾਉਣਾ ਏ, ਹੁਣ ਉਹ ਇੱਕ ਬਿਆਨ ਸਾਡੇ ਆਗੂ ਦਾ ਦਿਖਾ ਰਿਹਾ ਵੀ ਮੋਦੀ ਦਾ ਰਾਮ ਮੰਦਿਰ ਬਣਨ ਚ ਬਹੁਤ ਦੁਨੀਆ 'ਚ ਫੇਮਸ ਹੋ ਗਿਆ ਸੀ ਤੇ ਇਹਨਾਂ ਨੇ ਇੱਥੇ ਧਰਨਾ ਤਾਂ ਲਾਇਆ ਉਹਨੂੰ ਥੱਲੇ ਡਾਉਣ ਦਾ। ਅਸੀਂ ਥੱਲੇ ਕਿਉਂ ਕਰਨਾ ਯਾਰ? ਅਸੀਂ ਤਾਂ ਪਹਿਲਾਂ ਐਸਡੀਐਮ ਸਾਹਿਬ ਨੂੰ ਮੰਗ ਪੱਤਰ, ਫਿਰ ਮੁੱਖ ਮੰਤਰੀ ਨੂੰ ਮੰਗ ਪੱਤਰ, ਫਿਰ ਰਾਜਪਾਲ ਨੂੰ ਮੰਗ ਪੱਤਰ ਵੀ ਭਾਈ ਸਾਡੀ ਘਰੇ ਬੈਠੇ ਨੇ ਮੰਗਾਂ ਪੂਰੀਆਂ ਕਰ।
ਵੱਖ ਵੱਖ ਮੀਡੀਆ ਕਰਮੀ ਵੱਲੋਂ ਜਿਹੜਾ ਤੇ ਕਵਰੇਜ ਜਿਹੜੀ ਕੀਤੀ ਜਾ ਰਹੀ ਹੈ ਤੇ ਸਾਡੇ ਪੰਜਾਬੀ ਲੋਕ ਚੈਨਲ ਤੋਂ ਰੋਪੜ ਤੋਂ ਸਾਡੇ ਪੱਤਰਕਾਰ ਪਹੁੰਚੇ ਹੋਏ ਤੇ ਅੱਗੇ ਜਿਹੜਾ ਇੱਥੋਂ ਸ਼ੁਰੂ ਹੁੰਦਾ ਹੈ
ਅਸੀਂ ਕਿਉਂ ਘਰਾਂ ਚੋਂ ਨਿਕਲੇ? ਅਸੀਂ ਵਿਹਲੇ ਥੋੜ੍ਹੀ ਯਾਰ। ਅਸੀਂ ਪਾਣੀ ਲਾਉਣੇ ਕਣਕਾਂ ਨੂੰ, ਸਾਡੇ ਗੰਨਾ ਖੜਾ ਏ, ਸਾਡੇ ਹੋਰ ਫਸਲਾਂ ਖੜੀਆਂ, ਸਾਡੇ ਬੱਚੇ ਐ, ਅਸੀਂ ਕਿਉਂ ਸੜਕਾਂ ਤੇ ਰੁਲੀਏ? ਕਿਸੇ ਦਾ ਦਿਲ ਕਰਦਾ?
ਬਾਰਡਰ, ਸਾਹਮਣੇ ਅਸੀਂ ਦਿਖਾਵਾਂਗੇ ਕਿ ਅਹ, ਸਾਹਮਣੇ ਜਿਹੜੀਆਂ ਤਸਵੀਰਾਂ ਉਹ ਹਰਿਆਣੇ ਦੇ ਜਿਹੜੇ ਪੁਲਿਸ ਹੈ ਉਹ ਖੜੀ ਹੋਈ ਹੈ ਤੇ ਇਧਰਲੇ ਪਾਸੇ ਸਾਡਾ ਪੰਜਾਬ ਦੇ
ਪਰ ਜਦੋਂ ਸਾਡੀ ਨਹੀਂ ਸੁਣੀ ਗਈ, ਅਸੀਂ ਤਾਂ ਬੈਠੇ। ਦੂਜਾ, ਸਾਡਾ ਦੇਸ਼ ਹੈ, ਸਾਡੀ ਰਾਜਧਾਨੀ ਹੈ। ਜਾਂ ਤਾਂ ਸਾਨੂੰ ਕਹਿ ਦੇਵੇ ਵੀ ਤੁਸੀਂ ਸਾਡੇ ਦੇਸ਼ ਦੇ ਵਾਸੀ ਨਹੀਂ, ਤੁਸੀਂ ਸਾਡੇ ਕੁਝ ਨਹੀਂ ਲੱਗਦੇ, ਸਪਸ਼ਟ ਸਾਡੇ ਕੋਲ ਦੋ ਟੁੱਕ ਕਰ ਲਵੇ। ਪਰ ਇੱਕ ਵਾਰ ਤਾਂ ਕਹਿੰਦਾ ਤੁਸੀਂ ਸਾਡੇ ਹੋ।
ਚਾਰੇ ਪਾਸੇ ਦਿੱਲੀ ਵਰਗਾ ਹੀ ਮਾਹੌਲ ਜਿਹੜਾ ਇੱਥੇ ਬਣਿਆ ਹੋਇਆ।
ਕਿਉਂ ਜਦੋਂ ਅਸੀਂ ਉਹਦੇ ਕੋਲ ਦੁੱਖ ਦੁੱਖੜਾ ਆਪਣਾ ਸਾਂਝਾ ਕਰਨ ਤੁਰੇ ਤੇ ਬੈਰੀਕੇਡ ਲਾਈ ਬੈਠਾ।
ਕਿਸਾਨ ਜਿਹੜੇ ਹੈ ਫੈਸਲੇ ਦਾ ਇੰਤਜ਼ਾਰ ਕਰ ਰਹੇ ਆ ਤੇ ਅੱਗੇ
ਤੇ ਜਿਹੜੇ ਉਹ ਬੁੱਧੀਜੀਵੀ ਜਿਹੜੇ ਸਾਡੇ ਕਮੈਂਟ ਕਰਦੇ ਸੀ ਵੀ ਕਿਸਾਨਾਂ ਨੇ ਰੋਡ ਰੋਕੇ ਨੇ, ਅੱਜ ਮੈਂ ਉਹਨਾਂ ਨੂੰ ਵੀ ਤੁਹਾਡੇ ਮਾਧਿਅਮ ਨਾਲ ਪੁੱਛਣਾ ਚਾਹੁੰਦਾ, ਭਾਈ ਅੱਠ ਤਰੀਕ ਤੋਂ ਰੋਡ ਰੋਕੀ ਬੈਠੀ ਸਰਕਾਰ, ਤੁਸੀਂ ਕਿਹੜੀਆਂ ਖੁੱਡਾਂ 'ਚ ਵੜ ਗਏ? ਕਿਉਂ ਨਹੀਂ ਪੁੱਛਦੇ ਸਰਕਾਰ ਨੂੰ?
ਕਾਨੂੰਨ ਕਾਨੂੰਨ ਕਿਉਂ ਨਹੀਂ ਯਾਦ ਕਰਾ ਰਹੇ ਤੁਹਾਨੂੰ?
ਤੁਸੀਂ ਉਹਨਾਂ ਨੂੰ ਕਾਨੂੰਨ ਕਿਉਂ ਨਹੀਂ ਯਾਦ ਕਰ ਰਹੇ?
ਆ ਚੱਲਣ ਲੱਗ ਗਿਆ।
ਜਦੋਂ ਕਿ ਕੋਰਟ ਨੇ ਵੀ ਕਹਿ ਦਿੱਤਾ ਕਿ ਤੁਸੀਂ ਰੋਡ ਨਹੀਂ ਰੋਕ ਸਕਦੇ, ਇਹਨਾਂ ਨੂੰ ਰੋਕ ਨਹੀਂ ਸਕਦੇ।
ਹਾਂਜੀ, ਅਹ ਦੇਖੋ ਜੀ ਲਾਈਵ ਤਸਵੀਰਾਂ
ਅਸੀਂ ਦਿਖਾਇਆ ਸੀਗਾ, ਅਸੀਂ ਵੀ ਸਾਡੇ ਇੰਟਰਵਿਊ ਦੇ ਵਿੱਚ ਮੈਂ ਦਿਖਾਇਆ ਸੀਗਾ ਕਿ ਬਿਲਕੁਲ ਜੋ ਕਾਨੂੰਨ ਗੈਰ ਕਾਨੂੰਨੀ ਜਿਹੜਾ ਐਨ ਐਚ ਆਈ ਨੂੰ ਰੋਕਣਾ ਮੁਮਕਿਨ ਨਹੀਂ ਹੈ।
ਸ਼ੰਭੂ ਬੈਰੀਅਲ ਦੀਆਂ। ਲਗਾਤਾਰ ਜਿਹੜੀ ਗਿਣਤੀ ਹੈ ਕਿਸਾਨਾਂ ਦੀ ਜਿਹੜੀ ਹੈ ਵੱਧਦੀ ਜਾ ਰਹੀ ਹੈ
ਦੂਜੀ ਗੱਲ, ਜਦੋਂ ਅਸੀਂ ਚਲੋ ਸੋਚਿਆ ਤੁਸੀਂ ਰੋਕ ਲਿਆ, ਅਸੀਂ ਤੋੜ ਕੇ ਲੰਘ ਜਾਵਾਂਗੇ, ਸਾਡੇ ਗੋਲੀਆਂ, ਸਾਡੇ ਅੱਥਰੂ ਗੈਸ ਦੇ ਗੋਲੇ, ਸਾਡੇ ਵੱਲ ਲਾਠੀ ਚਾਰਜ, ਇਹ ਸਮਝ ਨਹੀਂ ਆ ਰਹੀ ਇਹ ਕਿਹੜਾ ਸੰਵਿਧਾਨ ਉੱਨੀ ਸੌ ਸੰਤਾਲੀ ਦੇ ਵਿੱਚ ਲਿਖਿਆ ਗਿਆ।
ਤੇ ਪਰ ਥਾਂ ਥਾਂ ਦੇ ਉੱਤੇ ਜਿਹੜੇ ਲੰਗਰ ਜਿਹੜੇ ਹੈ ਲਗਾ ਦਿੱਤੇ ਗਏ ਹੈ, ਜਿਹੜੇ ਅੱਜ ਸਾਡੇ ਸਮਾਜ ਸੇਵੀ ਲੋਕ ਹੈ ਉਹਨਾਂ ਵੱਲੋਂ ਜਗ੍ਹਾ ਜਗ੍ਹਾ ਦੇ ਉੱਤੇ ਜਿਹੜੇ ਇਸ ਵੇਲੇ ਲੰਗਰ ਲਗਾਏ ਹੋਏ ਹੈ।
ਜਦੋਂ ਇਹ ਰੈਲੀ ਕਰਦੇ, ਉਹ ਚੂੜੀਆਂ ਵਾਲੀ ਬੀਬੀ ਦੀ ਗੱਲ ਯਾਦ ਆਉਂਦੀ ਹੈ, ਜਦੋਂ ਉਹ ਦੋ ਹਜ਼ਾਰ ਚੌਦਾਂ ਦੇ ਵਿੱਚ ਚੂੜੀਆਂ ਦਿਖਾਏ ਕਰਦੀ ਸੀ ਰਾਹੁਲ ਗਾਂਧੀ ਨੂੰ, ਮਨਮੋਹਨ ਸਿੰਘ ਨੂੰ, ਵੀ ਆਹ ਦੇਖੋ ਜੀ ਚੂੜੀਆਂ ਪਾ ਲਵੇ, ਉਹ ਤੇ ਐਮਐਸਪੀ ਨਹੀਂ ਦੇ ਹੁੰਦੀ, ਸਿਲੰਡਰ ਇੰਨਾ ਮਹਿੰਗਾ ਮਹਿੰਗਾ ਹੋ ਗਿਆ।
ਚਾਰੇ ਪਾਸੇ ਦਿੱਲੀ ਵਰਗਾ ਹੀ ਮਾਹੌਲ ਜਿਹੜਾ ਇੱਥੇ ਬਣਿਆ ਹੋਇਆ ਹੈ। ਕਿਸਾਨ ਜਿਹੜੇ ਹੈ ਫੈਸਲੇ ਦਾ ਇੰਤਜ਼ਾਰ ਕਰ ਰਹੇ ਆ ਤੇ ਅੱਗੇ ਵਧਣ ਵਾਸਤੇ ਅੜੇ ਹੋਏ ਆ।
ਅੱਜ ਉਹ ਬੀਬੀ ਪਤਾ ਨਹੀਂ ਕਿਹੜੀ ਖੁੱਡ 'ਚ ਲੁਕੀ ਬੈਠੀ ਹੈ, ਉਹ ਸਾਹਮਣੇ ਨਹੀਂ ਆ ਰਹੀ। ਉਹ ਸਾਡੇ ਆ ਕੇ ਸਵਾਲਾਂ ਦੇ ਜਵਾਬ ਦੇਵੇ ਨਾ, ਕਿਉਂਕਿ ਦੋ ਹਜ਼ਾਰ ਦਸ ਦਿਨ ਰਹਿ ਗਏ, ਵੀਹ ਦਿਨ ਰਹਿ ਗਏ, ਆਉਣਾ ਤਾਂ ਲੋਕਾਂ 'ਚ ਹੈ।
ਮੈਂ ਤਸਵੀਰ ਜਿਹੜੀ ਦਿਖਾ ਰਿਹਾ ਸਾਰੀ ਤੁਹਾਨੂੰ, ਸ਼ੰਭੂ ਬੈਰੀਅਲ ਤੋਂ ਦਿਖਾ ਰਿਹਾ ਸਾਰੀਆਂ ਤਸਵੀਰਾਂ
ਜਾਂ ਫਿਰ ਉਹਨਾਂ ਨੂੰ ਈਵੀਐਮ ਤੇ ਐਡਾ ਮਾਣ ਹੈ ਕਿ ਸਾਨੂੰ ਵੋਟ ਮੰਗਣ ਦੀ ਲੋੜ ਹੀ ਨਹੀਂ ਪੈਣੀ।
ਆ ਚੱਲਣ ਲੱਗ ਗਿਆ। ਹਾਂਜੀ, ਅਹ ਦੇਖੋ ਜੀ ਲਾਈਵ ਤਸਵੀਰਾਂ ਸ਼ੰਭੂ ਬੈਰੀਅਲ ਦੀਆਂ।
ਜਦੋਂ ਮੇਰੇ ਹਿਸਾਬ ਨਾਲ ਈ ਵੀ ਐਮ ਦੀ ਵੀ ਮੰਗ ਨਾਲੇ ਹੈ ਕਿਸਾਨਾਂ ਦੇ, ਈ ਵੀ ਐਮ ਦਾ ਵਿਰੋਧ ਵੀ ਹੋਣਾ ਚਾਹੀਦਾ।
ਲਗਾਤਾਰ ਜਿਹੜੀ ਗਿਣਤੀ ਹੈ ਕਿਸਾਨਾਂ ਦੀ ਜਿਹੜੀ ਹੈ ਵੱਧਦੀ ਜਾ ਰਹੀ ਹੈ
ਨਹੀਂ, ਬਿਲਕੁਲ ਹੋਣਾ ਚਾਹੀਦਾ ਜੀ। ਅਸੀਂ ਇਹ ਮੰਗ ਜਿੱਤੇ ਤੋਂ ਬਾਅਦ ਈਵੀਐਮ ਦੇ ਖਿਲਾਫ ਵੀ ਅੰਦੋਲਨ ਲੜਾਂਗੇ, ਕਿਉਂਕਿ ਲੋਕਾਂ ਨੂੰ ਜਾਗਰੂਕ ਕਰਨ ਵਾਸਤੇ ਸਾਨੂੰ ਟਾਈਮ ਚਾਹੀਦਾ।
ਤੇ ਪਰ ਥਾਂ ਥਾਂ ਦੇ ਉੱਤੇ ਜਿਹੜੇ ਲੰਗਰ ਜਿਹੜੇ ਹੈ ਲਗਾ ਦਿੱਤੇ ਗਏ ਆ, ਜਿਹੜੇ ਅੱਜ ਸਾਡੇ ਸਮਾਜ ਸੇਵੀ ਲੋਕ ਹੈ ਉਹਨਾਂ ਵੱਲੋਂ।
ਜਦੋਂ ਤੱਕ ਈ ਵੀ ਐਮ ਹੈ ਸਾਨੂੰ ਸਹੀ ਨਤੀਜੇ ਨਹੀਂ ਮਿਲ ਸਕਦੇ ਕਿਸਾਨਾਂ ਨੂੰ।
ਬਿਲਕੁਲ ਨਹੀਂ ਮਿਲ ਸਕਦੇ ਜੀ। ਹੁਣ ਤੁਸੀਂ ਚੰਡੀਗੜ੍ਹ ਲਾ ਲਓ, ਬੀਜੇਪੀ ਦਾ ਇੱਕ ਧਨਾਟ ਆ ਕੇ ਅਫਸਰ ਜਿਹਦੇ ਇੰਨੇ ਮੇਅਰ ਹੋਣ ਉਹ ਹਰਾਤਾ, ਜਿਹਦੇ ਸਾਰੀ ਚਾਰ ਹੋਣ ਉਹ ਮੇਅਰ ਬਣਾਤਾ। ਕਿੱਡਾ ਧੱਕਾ ਯਾਰ।
ਤੇ ਗੱਲ ਤੁਹਾਡੀ ਸਹੀ ਹੈ ਵੀ ਅੱਗੇ ਤਾਂ ਹੋਰ ਧੱਕਾ ਹੋਊਗਾ, ਇੰਨੀ ਪਾਵਰ ਹੋਊਗੀ ਉਹਨਾਂ ਦੀ।
ਇਹ ਮੁੜ ਕੇ ਇਲੈਕਸ਼ਨ ਹੀ ਨਹੀਂ ਹੋਣੇ।
ਵੱਖ ਵੱਖ ਮੀਡੀਆ ਕਰਮੀ ਵੱਲੋਂ ਜਿਹੜਾ ਕਵਰੇਜ ਜਿਹੜੀ ਕੀਤੀ ਜਾ ਰਹੀ ਹੈ ਤੇ ਸਾਡੇ ਪੰਜਾਬੀ ਲੋਕ ਚੈਨਲ ਤੋਂ ਰੋਪੜ ਤੋਂ ਸਾਡੇ ਪੱਤਰਕਾਰ ਇੱਥੇ ਪਹੁੰਚੇ ਹੋਏ ਤੇ ਅੱਗੇ ਜਿਹੜਾ ਇੱਥੋਂ ਸ਼ੁਰੂ ਹੁੰਦਾ ਹੈ
ਜਿਹੜੀ ਸਾਡਾ ਸੋਚ ਹੈ, ਸਾਡੀ ਮੰਨਣਾ ਹੈ, ਹਿੰਦੁਸਤਾਨ ਦੇ ਵਿੱਚ ਮੁੜ ਕੇ ਇਲੈਕਸ਼ਨ ਨਹੀਂ ਹੋਣਗੇ। ਇੱਕ ਰਾਜੇ ਦਾ ਰਾਜ, ਕਾਰਪੋਰੇਟ ਘਰਾਣਿਆਂ ਦਾ, ਜਿੱਕਣਾ ਤਿੰਨ ਕਾਨੂੰਨ ਵਾਪਸ ਹੋਏ ਸੀ ਨਾ, ਉਸ ਟਾਈਮ ਮਜਬੂਰੀ ਸੀ ਕਰਤੇ। ਅਗਰ ਦੁਬਾਰਾ ਸਰਕਾਰ ਆਉਂਦੀ ਹੈ, ਉਹ ਬਣਨੇ ਆ।
ਬਾਰਡਰ, ਸਾਹਮਣੇ ਅਸੀਂ ਦਿਖਾਵਾਂਗੇ ਕਿ ਸਾਹਮਣੇ ਜਿਹੜੀਆਂ ਤਸਵੀਰਾਂ ਉਹ ਹਰਿਆਣੇ ਦੇ ਜਿਹੜੇ ਪੁਲਿਸ ਹੈ।
ਸਾਡੇ ਲੋਕ ਜਿੰਨੀ ਜਲਦੀ ਸਮਝ ਜਾਣ, ਜਿੰਨੀ ਜਲਦੀ ਸੜਕਾਂ ਤੇ ਲੋਕ ਸਾਡੇ ਸਾਥ ਆ, ਨਾਲ ਆ ਜਾਣ, ਉਨਾ ਜ਼ਰੂਰੀ ਹੈ, ਕਿਉਂਕਿ ਇੱਥੇ ਵੱਡੇ ਵੱਡੇ ਫਾਰਮ ਬਣਨੇ ਦੋ ਦੋ ਚਾਰ ਚਾਰ ਹਜ਼ਾਰ ਏਕੜ ਦੇ, ਤੇ ਆਮ ਲੋਕਾਂ ਨੂੰ ਉਹਦਾ ਜਿਹੜੀ ਕਿਸੇ ਦੀ ਜ਼ਮੀਨ ਹੈਗੀ ਹੈ, ਉਹਦਾ ਕਿਰਾਇਆ ਵੀ ਨਹੀਂ ਮਿਲਣਾ, ਠੇਕਾ ਮਤਲਬ ਜਿਹਨੂੰ ਕਹਿੰਦੇ ਉਹ ਵੀ ਨਹੀਂ ਮਿਲਣਾ, ਕਿਉਂਕਿ ਉਹਨਾਂ ਨੇ ਲੋਨ ਹੀ ਇੰਨੇ ਲੈ ਲੈਣੇ
ਵਾਹਿਗੁਰੂ ਛੱਕ ਕੇ ਆਇਆ ਜੀ, ਬਿਲਕੁਲ ਕੋਈ ਨਹੀਂ ਜੀ, ਲੰਗਰ ਦੀ ਸੇਵਾ ਜਿਹੜੀ ਚੱਲ ਰਹੀ, ਧੰਨਵਾਦ ਜੀ। ਵਾਹਿਗੁਰੂ ਛੱਕ ਕੇ ਆਇਆ ਜੀ, ਬਿਲਕੁਲ ਕੋਈ ਨਹੀਂ ਜੀ, ਲੰਗਰ ਦੀ ਸੇਵਾ ਜਿਹੜੀ ਚੱਲ ਰਹੀ, ਧੰਨਵਾਦ ਜੀ। ਵਾਹਿਗੁਰੂ ਛੱਕ ਕੇ ਆਇਆ ਜੀ, ਬਿਲਕੁਲ ਕੋਈ ਨਹੀਂ ਜੀ, ਲੰਗਰ ਦੀ ਸੇਵਾ ਜਿਹੜੀ ਚੱਲ ਰਹੀ, ਧੰਨਵਾਦ ਜੀ।
ਉਸ ਜ਼ਮੀਨ ਤੇ। ਉਸ ਬਿੱਲ ਦੇ ਵਿੱਚ ਲਿਖਿਆ ਵਾ ਕੁਛ ਨਹੀਂ ਮਿਲਣਾ ਜੀ।
ਤੁਹਾਡੇ ਜ਼ਮੀਨਾਂ ਵਾਪਸ ਨਹੀਂ ਤੁਹਾਨੂੰ ਮਿਲਦੀਆਂ ਮੁੜ ਕੇ।
ਇਹ ਸਾਡੇ ਲੋਕ ਜਿੰਨੀ ਜਲਦੀ ਸਮਝ ਜਾਣ। ਉਸ ਤੇ ਇਹਨਾਂ ਨੇ ਉਹ ਵਿੱਚ ਲਿਖਿਆ ਵਾ ਸੀ, ਅਸੀਂ ਪੜ੍ਹਿਆ ਹੈ ਵੀ ਜਦੋਂ ਉਸ ਤੇ ਲੋਨ ਲੈ ਲਿਆ, ਉਸ ਕਾਰਪੋਰੇਟ ਘਰਾਣੇ ਵਾਲੇ ਨੂੰ ਘਾਟਾ ਪੈ ਗਿਆ ਤੇ ਉਹ ਜੇ ਉਹ ਮਹਿਲ ਬਣਿਆ ਹੋਇਆ ਵਿੱਚ, ਜੋ ਫਾਰਮ ਬਣਿਆ ਵਾ, ਉਹ ਛੱਡ ਕੇ ਭੱਜ ਸਕਦੇ।
ਆ ਚੱਲਣ ਲੱਗ ਗਿਆ। ਹਾਂਜੀ, ਦੇਖੋ ਜੀ ਲਾਈਵ ਤਸਵੀਰਾਂ ਸ਼ੰਭੂ ਬੈਰੀਅਲ ਦੀਆਂ। ਲਗਾਤਾਰ ਜਿਹੜੀ ਗਿਣਤੀ ਹੈ ਕਿਸਾਨਾਂ ਦੀ ਜਿਹੜੀ ਹੈ ਵੱਧਦੀ ਜਾ ਰਹੀ ਹੈ
ਐਡੇ ਐਡੇ ਪਿੱਲਰ ਖੜੇ ਹੋ ਜਾਣੇ ਆ ਜਿਵੇਂ ਆ ਪੁਲਾਂ 'ਚ ਬਣ ਗਏ, ਉਹ ਤਾਂ ਢਹਿਣੇ ਨਹੀਂ। ਮਜ਼ਦੂਰ ਕਿਸਾਨ ਜ਼ਮੀਨ ਬੈਂਕ ਨੇ ਦੱਬ ਲੈਣੀ, ਆਟੋਮੈਟਿਕ ਖਤਮ ਹੋ ਜਾਣਾ ਜੀ ਸਾਰਾ।
ਤੇ ਪਰ ਥਾਂ ਥਾਂ ਦੇ ਉੱਤੇ ਜਿਹੜੇ ਲੰਗਰ ਜਿਹੜੇ ਹੈ ਲਗਾ ਦਿੱਤੇ ਗਏ ਹੈ।
ਜਿਹੜਾ ਖਤਰਾ ਜਿਹੜਾ ਬਣਿਆ ਬਿਲਕੁਲ ਜੀ। ਤੁਸੀਂ ਮੈਂ ਚਾਹਾਂਗਾ ਕਿ ਪਹਿਲਾਂ ਤਾਂ ਸ਼ਾਮ ਨੂੰ ਛੇ ਵਜੇ ਦਾ ਇੰਤਜ਼ਾਰ ਹੈ, ਉਹਦੇ ਬਾਅਦ ਅਗਲੀ ਜਿਹੜੀ ਜਦੋਂ ਫੈਸਲਾ ਕਿੱਦਾਂ ਦਾ ਹੁੰਦਾ, ਕਿੱਦਾਂ ਦਾ ਨਹੀਂ ਹੁੰਦਾ, ਉਸ ਤੋਂ ਬਾਅਦ ਅਗਲੀ ਜਿਹੜੀ ਰਣਨੀਤੀ ਜਿਹੜੀ ਤੁਹਾਡੀ ਰਹੇਗੀ।
ਜਿਹੜੇ ਅੱਜ ਸਾਡੇ ਸਮਾਜ ਸੇਵੀ ਲੋਕ ਹੈ ਉਹਨਾਂ ਵੱਲੋਂ ਜਗ੍ਹਾ ਜਗ੍ਹਾ ਦੇ ਉੱਤੇ ਜਿਹੜੇ ਇਸ ਵੇਲੇ ਲੰਗਰ ਲਗਾਏ ਹੋਏ ਨੇ। ਤੇ ਕਿੰਨੀ ਕੁ ਸੰਖਿਆ ਦੇ ਵਿੱਚ ਤੁਹਾਡੇ ਜਥੇਬੰਦੀ ਵੱਲੋਂ ਇਸ ਜਗ੍ਹਾ ਤੇ ਮੈਂ ਦੇਖ ਰਿਹਾ
ਹਰ ਚੀਜ਼ ਦਾ ਲੰਗਰ ਇਸ ਵੇਲੇ ਕਿਸਾਨ
ਦੇਖੋ ਆਹ ਦੇਖ ਲਓ ਕਿੰਨੇ ਬੈਰੀ ਬੈਠੇ ਜੀ, ਇੱਥੋਂ ਲੈ ਕੇ
ਕਿ ਹਰ ਚੀਜ਼ ਦਾ ਲੰਗਰ ਇੱਥੇ ਲੱਗਿਆ ਹੋਇਆ ਭਾਰਤੀ ਕਿਸਾਨ ਮਜ਼ਦੂਰ
ਹਾਂਜੀ, ਦਿਖਾਓ ਜਰਾ ਕੈਮਰੇ ਦੇ ਵਿੱਚ ਸਭ ਨੂੰ ਦਿਖਾ ਦਿਓ।
ਟਰਾਲੀਆਂ ਖੜੀਆਂ ਆਪਣੀਆਂ ਸਿਰੇ ਤੋਂ ਸਿਰੇ ਤੱਕ, ਘੱਟ ਤੇ ਘੱਟ ਇੱਥੇ ਮੇਰੇ ਸਾਥ ਦਸ ਹਜ਼ਾਰ ਟਰਾਲੀ ਖੜੀ ਹੋਣੀ ਹੈ।
ਯੂਨੀਅਨ।
ਦੂਜੀ ਗੱਲ ਜਿਹੜੀ ਤੁਸੀਂ ਕਹੀ ਹੈ ਵੀ ਅਗਲੀ ਰਣਨੀਤੀ, ਉਹ ਅੱਜ ਮੀਟਿੰਗ ਹੈ, ਮੀਟਿੰਗ ਦੇ ਵਿੱਚ ਕੀ ਸਿੱਟਾ ਨਿਕਲਦਾ ਉਹ ਉਹਨਾਂ ਦੇ ਉਹਨਾਂ ਨੇ ਦੱਸਣਾ। ਅਸੀਂ ਕੱਲ੍ਹ ਫੇਰ ਮੀਟਿੰਗ ਕਰਾਂਗੇ ਜਿਹੜੀਆਂ ਸਾਡੀਆਂ, ਬਿਲਕੁਲ ਜੀ ਅਸੀਂ ਮੀਟਿੰਗ ਕਰਾਂਗੇ, ਉਸ ਤੋਂ ਵਿੱਚ ਫੇਰ ਆਪਣਾ ਐਲਾਨ ਕਰਾਂਗੇ।
ਉਹਨਾਂ ਦੀ ਮੀਟਿੰਗ ਤੋਂ ਬਾਅਦ ਫਿਰ ਮੀਟਿੰਗ ਕੀਤੀ ਜਾਊਗੀ।
ਇਹ ਸਾਡੇ ਵੱਲੋਂ ਸਪਸ਼ਟ ਹੈ ਕਿ ਅਸੀਂ ਅੱਗੇ ਨੂੰ ਜਾਣਾ ਹੈ। ਅਗਰ ਮੰਗਾਂ ਨਹੀਂ ਮੰਨੀਆਂ ਜਾਂਦੀਆਂ, ਉਹ ਅੱਗੇ ਦੀ ਮਰਜ਼ੀ ਹੈ, ਸਾਨੂੰ ਇੱਕ ਨੂੰ ਮਾਰਨਾ, ਦਸ ਨੂੰ ਮਾਰਨਾ। ਅਸੀਂ ਆਪਣੀ ਰਣਨੀਤੀ ਬਣਾ ਕੇ ਪਿੱਛੇ ਨੂੰ ਨਹੀਂ ਹਟਾਂਗੇ। ਕਈ ਕਹਿੰਦੇ ਚੋਣ ਜਾਬਤਾ ਲੱਗ ਜਾਣਾ, ਜਦੋਂ ਅਸੀਂ ਤੇਰਾਂ ਮਹੀਨੇ ਸਬਰ ਨਾਲ ਬੈਠ ਸਕਦੇ ਹਾਂ, ਚੋਣਾਂ ਕਿੰਨੇ ਚਾਰ ਮਹੀਨੇ ਚ ਹੋ ਜੂ, ਪੰਜ ਚ ਹੋ ਜੂ, ਬੈਠਾਂਗੇ। ਉਸ ਤੋਂ ਬਾਅਦ ਕੋਈ ਨਵੀਂ ਸਰਕਾਰ ਆਊਗੀ, ਜਿਹੜੀ ਮਰਜ਼ੀ ਆ ਜੇ, ਉਹਦੇ ਸਾਹਮਣੇ ਲੜਾਂਗੇ। ਸਾਡਾ ਕਿਸੇ ਇੱਕ ਸਰਕਾਰ ਨਾਲ ਟੱਕਰ ਨਹੀਂ, ਜਿਹੜੀ ਸਰਕਾਰ ਮੌਜੂਦਾ ਹੋਊਗੀ ਉਹਦੇ ਨਾਲ ਹੈ। ਤੇ ਇੱਕ ਹੁਣ ਰਾਹੁਲ ਗਾਂਧੀ ਦਾ ਬਿਆਨ ਚੱਲ ਰਿਹਾ ਕਹਿੰਦੇ ਟੀਵੀ 'ਚ ਵੀ ਮੇਰੀ ਸਰਕਾਰ ਬਣਾਓ, ਮੈਂ ਐਮ ਐਸ ਪੀ ਦਊਂਗਾ। ਸਾਡਾ ਰਾਹੁਲ ਗਾਂਧੀ ਨੂੰ ਵੀ ਸਵਾਲ ਹੈ ਕਿ ਤੇਰੀ ਸਰਕਾਰ ਵੀ ਕਿੰਨਾ ਚਿਰ ਰਹੀ? ਇਹਦੀ ਸਰਕਾਰ ਨੇ ਡਾਕਟਰ ਸਵਾਮੀਨਾਥਨ ਲੈ ਕੇ ਆਂਦਾ ਸੀ, ਇਹਨਾਂ ਤੋਂ ਕਿਹੜੇ ਲਾਗੂ ਹੋਇਆ? ਤੋ ਮੈਂ ਮਨਮੋਹਨ ਸਿੰਘ ਦੀ ਸਿਫਤ ਕਰਦਾ ਇਸ ਕਰਕੇ ਨਹੀਂ ਕਿ ਉਹ ਸਰਦਾਰ ਹੈ, ਇਸ ਕਰਕੇ ਕਿ ਉਹ ਵਧੀਆ ਬੰਦਾ ਹੈ। ਜਦੋਂ ਉਹ ਕਹਿੰਦਾ ਸੀ ਕਿ ਲਾਗੂ ਕਰੀਏ ਤੇ ਜਿਹੜੀਆਂ ਨਾਲ ਦੀਆਂ ਪਾਰਟੀਆਂ ਉਹਦੇ ਲੱਤਾਂ ਖਿੱਚਣ ਲੱਗ ਗਈਆਂ, ਵਿਰੋਧ ਕਰਦੇ ਸੀ ਵੀ ਹਿੰਦੁਸਤਾਨ ਉੱਜੜ ਜੂਗਾ, ਐਂ ਹੋ ਜੂਗਾ। ਜਦੋਂ ਇਹ ਕਾਰਪੋਰੇਟ ਘਰਾਣਿਆਂ ਦਾ ਅਰਬਾਂ ਰੁਪਈਆ, ਨਾ ਉਹ ਧਰਨਾ ਲਾਉਂਦਾ, ਨਾ ਉਹ ਕਿਸੇ ਸੜਕ ਤੇ ਬੈਠਦਾ, ਨਾ ਉਹ ਸਰਕਾਰ ਦੇ ਕੋਈ ਗੱਲ ਕਰਦਾ, ਉਹਦਾ ਮਾਫ ਹੋ ਸਕਦਾ।
ਇਹ ਕਿਸਾਨਾਂ ਦਾ ਕਿਉਂ ਨਹੀਂ? ਨਾਲੇ ਉਹ ਕਰਜ਼ਾ ਸਰਕਾਰ ਦੀ ਨਲਾਇਕੀ ਕਰਕੇ ਚੜਿਆ। ਉੱਨੀ ਸੌ ਸੰਤਾਲੀ ਤੋਂ ਅੱਜ ਤੱਕ ਤੁਸੀਂ ਲਾਓ ਜੀ, ਮਹਿੰਗਾਈ ਕਿੱਥੇ ਤੋਂ ਕਿੱਥੇ ਗਈ। ਇੱਕ ਨਮਕ ਦਾ ਪੈਕਟ ਮੇਰੀ ਸੋਝੀ ਦੇ ਵਿੱਚ ਪੱਚੀ ਪੈਸੇ ਦਾ ਹੁੰਦਾ ਤਾ, ਫਿਰ ਉਹ ਪੰਜਾਹ ਪੈਸੇ ਦਾ ਹੋ ਗਿਆ, ਅੱਜ ਵੀਹ ਰੁਪਏ ਦੇ ਕਿਲੋ ਹੋ ਗਿਆ। ਕਿੰਨੇ ਗੁਣਾ ਵੱਧ ਗਿਆ। ਤੇ ਕਣਕ ਦਾ ਰੇਟ।
ਇਸ ਵੇਲੇ ਅਸੀਂ ਸ਼ੇਰੇ ਪੰਜਾਬ ਜਿਹੜੇ ਜਥੇਬੰਦੀ।